ਸਤਿ ਸ਼੍ਰੀ ਅਕਾਲ ਤੁਸੀਂ ਵੀਖ ਰਹੇ ਹੋ ਅਮਰੀਕਨ ਟਾਈਮ ਟੀਵੀ ਲੈ ਕੇ ਆਦਰਾ ਸਪੀਡ ਨੇ ਉਰ ਤੇ ਆਫਰ ਚਾਤ ਪਾਉਨੇ ਆ ਪਹਿਲੀ ਖਬਰ ਤੇ ਅਮਰੀਕਾ ਦੇ ਵੱਲੋਂ ਗੈਰਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸਖਤੀ ਜਾਰੀ ਹੈ ਪਿਛਲੇ ਹਫਤੇ ਹੀ ਅਮਰੀਕਾ ਦੇ ਵੱਲੋਂ 104 ਭਾਰਤੀਆਂ ਨੂੰ ਰਿਪੋਰਟ ਕਰਕੇ ਭਾਰਤ ਭੇਜਿਆ ਗਿਆ ਤੇ ਹੁਣ ਸੂਤਰਾਂ ਦੇ ਮੁਤਾਬਕ ਅਮਰੀਕਾ ਦੇ ਵੱਲੋਂ ਇੱਕ ਹੋਰ ਫਲਾਈਟ ਦੇ ਰਹੀ ਗੈਰਕਾਨੂੰਨੀ ਢੰਗ ਦੇ ਨਾਲ ਅਮਰੀਕਾ ਗਏ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਤੇ ਪਹਿਲੀ ਫਲਾਈਟ ਦੀ ਤਰ੍ਹਾਂ ਹੀ ਐਸ ਫਲਾਈਟ ਨੂੰ ਵੀ ਅੰਮ੍ਰਿਤਸਰ 에ਅਰਪੋਰਟ ਦੇ ਉੱਤੇ ਹੀ ਲੈਂਡ ਕਰਵਾਇਆ ਜਾਵੇਗਾ ਤੇ ਉੱਥੋਂ ਚੈਕਿੰਗ ਦੇ ਮਗਰੋਂ ਸਾਰਿਆਂ ਨੂੰ ਆਪੋ ਆਪਣੇ ਸੂਬਿਆਂ ਵੱਲ ਭੇਜ ਦਿੱਤਾ ਜਾਵੇਗਾ ਸੂਤਰਾਂ ਦੀ ਮੰਨੀ ਹੈ ਕਿ 에어ਫਲਾਈਟ ਦੇ ਰਾਹੀਂ ਅਮਰੀਕਾ ਦੇ ਵੱਲੋਂ ਤਕਰੀਬਨ 170 ਤੋਂ 180 ਗੈਰਕਾਨੂੰਨੀ ਪ੍ਰਵਾਸੀਆਂ ਨੂੰ ਭਾਰਤ ਭੇਜਿਆ ਜਾ ਸਕਦਾ ਹੈ ਹਾਲਾਂਕਿ ਇਸ ਬਾਰੇ ਅਜੇ ਤੱਕ ਕੋਈ ਅਧਿਕਾਰਤ ਤੌਰ ਤੇ ਬਿਆਨ ਸਾਹਮਣੇ ਨਹੀਂ ਆਇਆ ਉੱਥੇ ਹੀ ਅਮਰੀਕਾ ਦੇ ਵੱਲੋਂ ਰਿਪੋਰਟ ਕੀਤੇ ਜਾ ਰਹੇ ਭਾਰਤੀਆਂ ਦੀ ਫਲਾਈਟ ਅੰਮ੍ਰਿਤਸਰ 에어ਪੋਰਟ ਦੇ ਉੱਤੇ ਲੈਂਡ ਕਰਾਉਣ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਤੇ ਇਹਦੇ ਨਾਲ ਹੀ ਗੈਰਕਾਨੂੰਨੀ ਪ੍ਰਵਾਸੀਆਂ ਨਾਲ ਕੀਤੇ ਜਾ ਰਹੇ ਸਲੂਕ ਦੀ ਹਰ ਪਾਸਿਓਂ ਨਖੇਦੀ ਵੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਨੇ ਪੰਚਾਇਤ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਪਿੰਡੋ ਵਿਕਾਰ ਤੇ ਪੰਚਾਇਤੋ ਭਾਗ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਮੁਤਾਬਕ ਇਹਨਾਂ ਚੋਣਾਂ ਨੂੰ 31 ਮਈ 2025 ਤੱਕ ਪੂਰਾ ਕਰ ਲਿਆ ਜਾਵੇਗਾ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਚੋਣ ਪ੍ਰਕਿਰਿਆ ਸ਼ੁਰੂ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ। ਤੇ ਇਹ ਚੋਣਾਂ ਪੰਜਾਬ ਪੰਚਾਇਤ ਰਾਜ ਅਧਿਨਿਯਮ 1994 ਤਾਰਾ 202 ਦੇ ਤਹਿਤ ਸੰਪੰਨਕ ਰਏ ਜਾਣਗੇ। ਪੰਚਾਇਤ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜ਼ਰੀਏ ਪਿੰਡੋ ਪਦਰ ਉਤੇ ਪ੍ਰਸ਼ਾਸਨਿਕ ਢਾਂਚੇ ਨੂੰ ਨਵੀਂ ਲੀਡਰਸ਼ਿਪ ਮਿਲੇਗੀ ਤੇ ਪ੍ਰਸ਼ਾਸਨਿਕ ਸਖਤਰੇ ਦਿਲਰਾਜ ਸਿੰਘ ਮੁਤਾਬਕ ਚੋਣ ਪ੍ਰਕਿਰਿਆ ਜਲਦ ਸ਼ੁਰੂ ਹੋਵੇਗੀ ਤਾਂ 31 ਮਈ 2025 ਤੋਂ ਪਹਿਲਾਂ ਪੂਰੀ ਕਰ ਲਈ ਜਾਵੇਗੀ ਹੁਣ ਸਾਰੇ ਸਿਆਸੀ ਦਲਾਵੀਆਂ ਨਜ਼ਰਾਂ ਇਸ ਵੱਡੇ ਚੋਣਵੀ ਪ੍ਰੋਗਰਾਮ ਉਤੇ ਹੋਣ ਗਿਆ ਜੋ ਪਿੰਡੂ ਪ੍ਰਸ਼ਾਸਨ ਨੂੰ ਪ੍ਰਭਾਵਿਤ ਕਰਨ ਵਾਲਾ ਅਹਿਮ ਫੈਸਲਾ ਸਾਬਤ ਹੋ ਸਕਦਾ ਹੈ ਪਰਤ ਦੇ ਵਿੱਤ ਮੰਤਰੀ ਨਿਰਮਲਾ ਸੀਤਾ ਰਮਨ ਨੇ ਵੀਰ ਫਾਰ ਨੂੰ ਲੋਕ ਸਭਾ ਦੇ ਵਿੱਚ ਇਨਕਮ ਟੈਕਸ ਬਿੱਲ 225 ਪੇਸ਼ ਕੀਤਾ ਅਤੇ ਲੋਕ ਸਭਾ ਦੇ ਸਪੀਕਰ ਨੂੰ ਇਹ ਤੁ ਨੂੰ ਸਦਨ ਦੀ ਚੋਣ ਕਮੇਟੀ ਕੋਲ ਭੇਜਨ ਦੀ ਬੇਨਤੀ ਕੀਤੀ। ਕੇਂਦਰੀ ਮੰਤਰੀ ਮੰਡਲ ਨੇ 7 ਫਰਵਰੀ ਨੂੰ ਨਵੇਂ ਇਨਕਮ ਟੈਕਸ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਸੀ ਜੋ 6 ਦਹਾਕੇ ਪੁਰਾਣੇ ਇਨਕਮ ਟੈਕਸ ਦੀ ਅਕਤਦੀਦ ਤਾਂ ਲੈ ਲਵੇਗਾ ਤੇ ਸਦਨ ਦੇ ਵਿੱਚ ਬਿੱਲ ਪੇਸ਼ ਕੀਤੇ ਜਾਂਦਾ ਤਰਨਮਲ ਕਾਂਦਸ ਦੇ ਸੁਗਾਤਾ ਰਾਏ ਸਮੇਤ ਕੁਝ ਵਿਰੋਧੀ ਮੈਂਬਰਾਂ ਨੇ ਵਿਰੋਧ ਵੀ ਕੀਤਾ ਮੈਂਬਰਾਂ ਦੇ ਇਤਰਾਜ਼ਾਂ ਦਰਮਿਆਨ ਵਿੱਤ ਮੰਤਰੀ ਨੇ ਬਿੱਲ ਨੂੰ ਸਦਨ ਦੇ ਵਿੱਚ ਪੇਸ਼ ਕੀਤਾ ਤੇ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਸਦਨ ਦੀ ਚੋਣ ਕਮੇਟੀ ਕੋਲ ਭੇਜਣ ਦੀ ਬੇਨਤੀ ਕੀਤੀ ਤੇ ਨਵਾਂ ਬਿੱਲ ਪ੍ਰਤੱਖ ਟੈਕਸ ਕਾਨੂੰਨ ਨੂੰ ਸਮਝਣ ਲਈ ਆਸਾਨ ਬਣਾਉਣ ਅਤੇ ਕੋਈ ਨਵਾਂ ਟੈਕਸ ਬੋਝ ਨਾ ਪਾਉਣ ਲਈ ਇੱਕ ਅਭਿਆਸ ਹੈ ਨਵੇਂ ਬਿੱਲ ਦਾ ਐਲਾਨ ਵਿੱਤ ਮੰਤਰੀ ਨਿਰਮਲ ਸੀਤਾਰਮਨ ਨੇ 1 ਫਰਵਰੀ ਨੂੰ ਆਪਣੇ ਬਜਟ ਭਾਸ਼ਣ ਦੇ ਵਿੱਚ ਕੀਤਾ ਸੀ ਅਮਰੀਕਾ ਦੇ ਵਿੱਚ ਇੱਕ ਹੋਰ ਜਹਾਜ਼ ਹਾਦਸਾ ਗ੍ਰਸਤ ਹੋ ਗਿਆ ਤੇ ਜਿੱਥੇ ਇੱਕ ਅਮਰੀਕੀ ਨੇਵੀ ਲੜਾਕੂ ਜਹਾਜ਼ ਹਾਦਸਾ ਗ੍ਰਸਤ ਹੋ ਕੇ ਸਮੁੰਦਰ ਦੇ ਵਿੱਚ ਡਿੱਗ ਗਿਆ ਹਾਲਾਂਕਿ ਹਾਦਸੇ ਦੇ ਵਿੱਚ ਜਹਾਜ਼ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਪਰ ਪਾਇਲਟ ਬਚ ਗਏ ਮਛੇਰਿਆਂ ਅਤੇ ਤੱਟ ਰੱਖਿਆਕਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਸੁਰੱਖਿਅਤ ਬਚਾਇਆ ਗਿਆ ਤੇ ਇਹ ਹਾਦਸਾ ਸੈਨ ਡੀਆਗੋ ਦੇ ਨੇੜੇ ਵਿਡਬੇ ਟਾਪੂ ਤੇ ਵਾਪਰਿਆ ਜਿੱਥੇ ਇੱਕ ਅਮਰੀਕੀ ਨੇਵੀ EA-18G ਗਰੋਲਰ ਜੈਟ ਹਾਦਸਾ ਗ੍ਰਸਤ ਹੋਇਆ ਤੇ ਪਿਛਲੇ 4 ਮਹੀਨਿਆਂ ਵਿੱਚ ਵਿਡਬੇ ਆਈਲੈਂਡ ਦੇ ਉੱਤੇ ਅਮਰੀਕੀ ਜਲ ਸੈਨਾ ਦੇ ਹਵਾਈ ਜਹਾੜੇ ਉੱਤੇ ਦੂਜਾ ਹਾਦਸਾ ਹੈ ਜਦੋਂ ਕਿ ਪਿਛਲੇ 1.5 ਮਹੀਨਿਆਂ ਦੇ ਵਿੱਚ ਅਮਰੀਕੀ ਫੌਜ ਨਾਲ ਜੁੜੀ ਦੂਜੀ ਦੁਰਘਟਨਾ ਹੈ ਜਟਡਾਰ ਨੇ ਭਾਰਤੀ ਸਮੇਂ ਦੇ ਅਨੁਸਾਰ ਬਹੁਤ ਵਾਰ ਸਵੇਰੇ ਲਗਭਗ 10:30 ਵਜੇ ਉਡਾਨ ਭਰੀ ਪਰ ਕੁਝ ਹੀ ਪਲਾਂ ਦੇ ਵਿੱਚ ਇਹ ਕੰਟਰੋਲ ਗਵਾ ਬੈਠਾ ਤੇ ਹਾਦਸਾ ਘਰਸਤ ਹੋ ਗਿਆ ਇਹ ਹਾਦਸੇ ਦੀ ਪੁਸ਼ਟੀ ਅਮਰੀਕੀ ਤੱਟ ਰੱਖਿਆਕ ਬਲ ਦੇ ਬੁਲਾਰੇ ਪੈਟੀ ਅਫਸਰ ਕਿਸਟੋਫਰ ਸੈਪੀ ਨੇ ਕੀਤੀ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਮਨੀ ਲਾਂਡਰਿੰਗ ਦੇ ਤਹਿਤ ਯੂਐਫ ਐਕਸਟ੍ਰੇਡ ਲਿਮਟਿਡ ਅਤੇ ਇਸ ਨਾਲ ਜੁੜੀਆਂ ਹੋਰ ਕੰਪਨੀਆਂ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹਨਾਂ ਕੰਪਨੀਆਂ ਉੱਤੇ ਮਲਟੀ ਲੈਵਲ ਮਾਰਕੀਟਿੰਗ ਯਾਨੀ ਕਿ ਐਮ ਐਲ ਐਮ ਅਤੇ ਫੋਰੈਕਸ ট্রেਡਿੰਗ ਨਾਂ ਦੇ ਉੱਤੇ ਲੋਕਾਂ ਨਾਲ ਧੋਖਾਧੜੀ ਕਰਨ ਦਾ ਦੋਸ਼ ਹੈ। ਇਹਨਾਂ ਕੰਪਨੀਆਂ ਦੇ ਡਾਇਰੈਕਟਰਾਂ ਦੇ ਵਿੱਚ ਰਾਜੇਂਦਰ ਸੂਤ, ਵਨੀਤ ਕੁਮਾਰ, ਸੰਤੋਸ਼ ਕੁਮਾਰ ਅਤੇ ਮੁੱਖ ਸਾਜ਼ਿਸ਼ਕਾਰ ਨਵਾਬ ਅਲੀ ਉਰਫ ਲਵੀਸ਼ ਚੌਧਰੀ ਸ਼ਾਮਲ ਹੈ। ਉੱਤਰ ਪ੍ਰਦੇਸ਼ ਦੇ ਮੁਜ਼ਫਰਨਗਰ ਦਾ ਰਹਿਣ ਵਾਲਾ ਨਵਾਬ ਅਲੀ ਉਰਫ ਲਵੀਸ਼ ਚੌਧਰੀ ਇਸ ਸਮੇਂ ਯੂਏਈ ਤੋਂ ਇਸ ਧੋਖਾਧੜੀ ਦਾ ਤੰਦਾ ਚਲਾ ਰਿਹਾ ਹੈ। ਉਸ ਨੇ ਬਟ ਬ੍ਰੋ ਨਾਮ ਦੀ ਇੱਕ ਐਮ ਐਲ ਐਮ ਕੰਪਨੀ ਸ਼ੁਰੂ ਕੀਤੀ ਸੀ ਤੇ ਦਾਵਾ ਕੀਤਾ ਗਿਆ ਸੀ ਕਿ ਫੋਰੈਕਸ ট্রেਡਿੰਗ ਏ ਆਈ ਰੋਬੋਟਸ ਦੀ ਮਦਦ ਨਾਲ ਕੀਤੀ ਜਾਵਦੀ ਹੈ ਜੋ ਆਪਣੇ ਆਪ ਖਰੀਦ ਅਤੇ ਵੇਚਣ ਦੇ ਸਮਰੱਥ ਨੇ ਇਸ ਦਾ ਪ੍ਰਚਾਰ botbro.biz ਨਾਮ ਦੀ ਵੈੱਬਸਾਈਟ ਰਾਹੀਂ ਕੀਤਾ ਗਿਆ ਸੀ ਤੇ ਜਿੱਥੇ ਨਿਵੇਸ਼ਕਾਂ ਨੂੰ ਤਿੰਨ ਤਰ੍ਹਾਂ ਦੀਆਂ ਨਿਵੇਸ਼ ਯੋਜਨਾਵਾਂ ਦੇ ਵਿੱਚ ਪੈਸਾ ਲਗਾਉਂਦਾ ਲਾਲਚ ਦਿੱਤਾ ਗਿਆ ਸੀ ਤੇ ਇਹਨਾਂ ਨੇ ਟੀ ਐਲ ਸੀ ਸਿੱਕਿਆਂ ਦੇ ਵਿੱਚ ਨਿਸ਼ਚਿਤ ਆਮਦਨ ਅਤੇ ਕਮਾਈ ਦਾ ਵਾਅਦਾ ਕੀਤਾ ਸੀ ਖਨੌਰੀ ਬਾਰਡਰ ਉਤੇ ਕਿਸਾਨਾਂ ਦੇ ਅੰਦੋਲਨ ਨੂੰ ਅੱਜ 1 ਸਾਲ ਪੂਰਾ ਹੋ ਗਿਆ ਤੇ 1 ਸਾਲ ਪੂਰਾ ਹੋਣ ਦੇ ਉਤੇ ਕਿਸਾਨਾਂ ਦੇ ਵੱਲੋਂ ਪੰਜਾਬ ਅਤੇ ਹਰਿਆਣਾ ਸਰਹੱਦਾ ਦੇ ਉਤੇ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਦੂਜੇ ਪਾਸੇ ਬੀਤੇ ਦਿਨ ਮਹਾਪੰਚਾਇਤ ਦੇ ਵਿੱਚ ਪਹੁੰਚੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜ ਗਈ ਸੀ ਤੇ ਜਿਨ੍ਹਾਂ ਨੂੰ ਪਟਿਆਲਾ ਦੇ ਹਜ਼ੰਦਰਾ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਸੀ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ ਤੇ ਉਹਨਾਂ ਦੀ ਸਿਹਤ ਹੁਣ ਠੀਕ ਹੈ ਇਲਾਨ ਦੇ ਦੌਰਾਨ ਕਿਸਾਨਾਂ ਗੂ ਬਲਦੇਵ ਸਿੰਘ ਸਿਰਸਾ ਨੇ ਵੱਡਾ ਐਲਾਨ ਕਰ ਦਿੱਤਾ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਜੇਕਰ ਮੈਨੂੰ ਕੁਝ ਹੋ ਜਾਂਦਾ ਹੈ ਤਾਂ ਮੇਰੀ ਮਰਤਕ ਦੇ ਖਨੌਰੀ ਮੋਰਚੇ ਉੱਤੇ ਰੱਖੀ ਜਾਵੇ ਅਤੇ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਮੇਰੇ ਸਰੀਰ ਦਾ ਅੰਤਿਮ ਸੰਸਕਾਰ ਨਾ ਕੀਤਾ ਜਾਵੇ ਕਿਸਾਨਾਂ ਗੂ ਲਖਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਬਲਦੇਵ ਸਿੰਘ ਸਿਰਸਾ ਨੂੰ 21 ਤਰੀਕ ਨੂੰ ਹਾਟ ਸਬੰਧੀ ਸਮੱਸਿਆ ਆਈ ਸੀ ਪਰ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਪਹਿਲ ਦਿੱਤੀ ਅਤੇ ਆਰਾਮ ਕਰਨ ਦੀ ਬਜਾਏ ਮੋਰਚੇ ਉੱਤੇ ਪਹੁੰਚੇ ਨੇ ਮਾਦ ਅਫਰੀਕੀ ਦੇਸ਼ ਕਾਂਗੋ ਦੇ ਵਿੱਚ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ ਬਾਗੀ ਸਮੂਹ ਹਿੰਸਾ ਅਤੇ ਬੇਰਮੀ ਉੱਤੇ ਤਲੇ ਹੋਏ ਨੇ ਪਿਛਲੇ ਹਫਤੇ ਰਵਾਂਡਾ ਸਮਰਥਿਤ ਬਾਗੀ ਸਮੂਹ ਨੇ ਖਣਿਜਾਂ ਨਾਲ ਭਰਪੂਰ ਸ਼ਹਿਰ ਗੋਮਾ ਉੱਤੇ ਕਬਜ਼ਾ ਕਰ ਲਿਆ ਇਹ ਸ਼ਹਿਰ ਕਾਂਗੋ ਦੇ ਰਣਨੀਤਿਕ ਅਤੇ ਆਰਥਿਕ ਦ੍ਰਿਸ਼ਟੀਕੋਣ ਤੋਂ ਬਹੁਤ ਮਹੱਤਵਪੂਰਨ ਹੈ ਸੰਯੁਕਤ ਰਾਸ਼ਟਰ ਦੀ ਇੱਕ ਰਿਪੋਰਟ ਦੇ ਅਨੁਸਾਰ ਐਮ 23 ਬਾਗੀਆਂ ਨੇ ਗੋਮਾ ਸ਼ਹਿਰ ਦੇ ਵਿੱਚ ਮੁੰਜੰਜ ਜੇਲ੍ਹ ਦੇ ਉੱਤੇ ਹਮਲਾ ਕੀਤਾ ਅਤੇ ਸੈਂਕੜੇ ਮਾਇਲਾ ਕੈਦੀਆਂ ਨਾਲ ਸਮੂਹਿਕ ਬਲਾਤਕਾਰ ਕੀਤਾ ਫਿਰ ਉਹਨਾਂ ਨੂੰ ਜਿੰਦਾ ਸਾਰਫੇ ਦਿੱਤਾ ਜਿਨ੍ਹਾਂ ਵਿੱਚੋਂ ਸਿਰਫ 9 ਹੀ ਬਚੀਆਂ ਨੇ ਕਾਂਗੋ ਦੇ ਵਿੱਚ ਸਥਿਤੀ ਗੰਬੀਰ ਹੈ ਗੋਮਾ ਸ਼ਾਹ ਦੇ ਵਿੱਚ ਪਾਰੀ ਹਿੰਸਾ ਲੁੱਟਮਾਰ ਤੇ ਬੇਰਹਿਮੀ ਨਾਲ ਕਤਲियां ਹੋ ਰਹੇ ਨੇ ਵਿਸਥਾਪਨ ਕੈਂਪਾਂ ਉੱਤੇ ਬੰਬ ਤਬਾਕੇ ਕੀਤੇ ਗਏ ਨੇ ਅਤੇ ਔਰਤਾਂ ਦਾ ਸਮੂਹਿਕ ਬਲਾਤਕਾਰ ਵਰਗੀਆਂ ਭਿਆਨਕ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜੰਮੂ ਕਸ਼ਮੀਰ ਦੇ ਪੋਨਚ ਜ਼ਿਲ੍ਹੇ ਦੇ ਵਿੱਚ ਕੰਟਰੋਲ ਰੇਖਾ ਤੋਂ ਪਾਰ ਭਾਰਤੀ ਫੌਜ ਨੇ ਬੁੱਧਵਾਰ ਨੂੰ ਬਿਨਾਂ ਉਕਸਾਵੇ ਤੋਂ ਕੀਤੀ ਗਈ ਗੋਲਾਬਾਰੀ ਦਾ ਟੁਕਮਾ ਜਵਾਬ ਦਿੰਦਾ ਜਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨੀ ਸੈਨਿਕ ਮਾਰੇ ਗਏ ਤੇ ਸੁਰੱਖਿਆ ਅਧਿਕਾਰੀਆਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਅਧਿਕਾਰੀਆਂ ਨੇ ਦੱਸਿਆ ਕਿ ਕ੍ਰਿਸ਼ਨਾ ਕਾਟੀ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਜੰਗਬੰਦੀ ਦੀ ਉਲੰਘਣਾ ਜੰਮੂ ਜ਼ਿਲ੍ਹੇ ਦੇ ਅਖਨੂਰ ਸੈਕਟਰ ਦੇ ਵਿੱਚ ਕੰਟਰੋਲ ਰੇਖਾ ਨੇੜੇ ਸ਼ੱਕੀ ਹਤਵਾਦੀਆਂ ਦੁਆਰਾ ਕੀਤੇ ਗਏ ਤੇ ਆਈਈਡੀ ਤਬਾਕੇ ਦੇ ਵਿੱਚ ਇੱਕ ਕੈਪਟਨ ਸਮੇਤ ਦੋ ਭਾਰਤੀ ਫੌਜ ਦੇ ਜਵਾਨਾਂ ਦੇ ਮਾਰੇ ਜਾਣ ਤੋਂ ਇੱਕ ਦਿਨ ਬਾਅਦ ਹੋਈ ਇਹ ਫਾਇਰਿੰਗ ਤੇ ਉਹਨਾਂ ਕਿਹਾ ਕਿ ਪਾਕਿਸਤਾਨੀ ਸੈਨਿਕਾਂ ਨੇ ਕੰਟਰੋਲ ਰੇਖਾ ਉੱਤੇ ਤਾਰਕੁੰਡੀ ਖੇਤਰ ਦੇ ਵਿੱਚ ਅਗਲੀ ਚੌਕੀ ਉੱਤੇ ਬਿਨਾਂ ਕਿਸੇ ਉਕਸਾਵੇ ਤੋਂ ਗੋਰੀਬਾਰੀ ਕਰਕੇ ਜੰਗਬਾਦੀ ਦੇ ਉਲਗੜਾ ਕੀਤੀ ਜਿਸ ਦਾ ਭਾਰਤੀ ਫੌਜ ਨੇ ਵੀ ਟੋਕਮਾ ਜਵਾਬ ਦਿੱਤਾ ਹੈ ਅਧਿਕਾਰੀਆਂ ਨੇ ਕੋਈ ਸਹੀ ਅੰਕੜਾ ਦਿੱਤੇ ਬਿਨਾ ਆਖਿਆ ਕਿ ਜਵਾਬੀ ਕਾਰਵਾਈ ਵਿੱਚ ਦੁਸ਼ਮਣ ਫੌਜਾਂ ਨੂੰ ਵੀ ਭਾਰੀ ਨੁਕਸਾਨ ਹੋਇਆ ਅਜਲੀ ਨਹੀ ਦੁਬਾਰਾ ਫੇਰ ਆਦਰੋਮ ਹੋਗੇ ਉਦੋਂ ਤੱਕ ਦੀ ਇਜਾਜ਼ਤ ਸਤਸ਼ੀਰੇ ਕਾਲ ਤਦ ਤੱਕ